ਆਪਣਾ ਕਹਿ ਚਲਾਉਂਗਾ ਮੇਰੇ ਤੇ ਕੁਝ ਵੀ ਹੋ ਜਵੇ ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ ਉਹਦੀ ਵੀਡੀਓ ਬਣਾਵੇ ਫਿਰ ਪੈਸੇ ਲਵੇ ਇਹਨੇ ਕੁੜੀਆਂ ਰੱਖੀਆਂ ਹੋਈਆਂ ਨੇ ਕੁੜੀਆਂ ਉਹਨਾਂ ਨੂੰ ਭੇਜਦਾ ਉਹਨਾਂ ਨੂੰ ਫਨੀ ਟਰੈਪ ਚ ਪਸਾਂਦਾ ਫਿਰ ਉਹਨਾਂ ਤੋਂ ਪੈਸੇ ਮੰਗਦਾ ਇਹਨੂੰ ਸੇਠੀ ਕਿਉਂ ਬੰਦਾ ਲੱਗਦਾ ਅੱਜ ਤੱਕ ਕਿਸੇ ਦੀ ਜ਼ਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ ਪਹਿਲਾ ਬੰਦਾ ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ ਪਰ ਮੈਂ ਇਹਦੇ ਖਿਲਾਫ ਬੋਲਣਾ ਨਹੀਂ ਛੱਡੂਗਾ ਕਦੀ ਨਹੀਂ ਛੱਡੂਗਾ ਇਹਨੇ ਯਾਰ ਮਾਰ ਇਹਨੇ ਯਾਰ ਮਾਰ ਕੀਤੀ ਗੱਡੀ 'ਚ ਬਿਠਾਵ ਖਾ ਕੇ ਇਕੱਠੇ ਖਾਂਦੇ ਪੀਂਦੇ ਸੀ ਅਸੀਂ ਇਹਨੇ ਸੀਪੀ ਸਾਹਿਬ ਨੂੰ ਵੀਡੀਓ ਪਾਈਆਂ ਇਹ ਬੰਦਾ ਮੁਰਦਾ ਬਾਦ ਰਹੂਗਾ ਤੇ ਜਨ ਆਖਰੀ ਸਾਹ ਰਊਗਾ ਨਾ ਤਾਂ ਵੀ ਇਹਦਾ ਵਿਰੋਧ ਕਰੂੰਗਾ ਹਮੇਸ਼ਾ ਕੋਈ ਬੰਦਾ ਕਹਦਾ ਹੁੰਦਾ ਸੱਚਾਈ ਦੀ ਜਿੱਤ ਅੱਜ ਪਹਿਲੀ ਵਾਰ ਸੱਚਾਈ ਦੀ ਜਿੱਤ ਹੋਈ ਹੈ ਪ੍ਰਮਾਤਮਾ ਨੇ ਇਨਸਾਫ ਕੀਤਾ ਇਹ ਹਮੇਸ਼ਾ ਟਾਰਗੇਟ ਕਰਦਾ ਸੀ ਕਿਸੇ ਦੀ ਧੀ ਨੂੰ ਕਿਸੇ ਦੀ ਭੈਣ ਨੂੰ ਕਿਸੇ ਦੀ ਮਾਂ ਨੂੰ ਅੱਜ ਤੁਸੀਂ ਕੋਟਾਂ ਦੇ ਬਾਹਰ ਜਿਹੜਾ ਇਕੱਠ ਦੇਖ ਰਹੇ ਹੋ ਨਾ ਕਿ ਕੋਈ ਇਕੱਠ ਕਿਸੇ ਨੇ ਕਿਸੇ ਨੂੰ ਫੋਨ ਕਰਕੇ ਨਹੀਂ ਬੁਲਾਇਆ ਇਹ ਉਹ ਲੋਕ ਆਪਣੇ ਆਪ ਆਏ ਆ ਜਿਨ੍ਹਾਂ ਦੇ ਮਾਵਾ ਨੂੰ ਧੀਆ ਨੂੰ ਭੈਣਾਂ ਨੂੰ ਉਹਨੇ ਅੱਜ ਤੱਕ ਗਲਤ ਬੁਲਾ ਉਹ ਹੁੰਦਾ ਕਰ ਲਵੇ ਅੱਜ ਪਟਾਕੇ ਚਲਾਉਂਗਾ ਜਾ ਕੇ ਮੈਂ ਸਾਡਾ ਵਕੀਲ ਐਡਵੋਕੇਟ ਗਗਨ ਉਹ ਇੱਥੇ ਕਚੈਰੀ 'ਚ ਬੈਠ ਕੇ 2 ਸਾਲ ਲੱਗ ਗਏ ਉਹਨੂੰ ਸਾਫ਼ ਲੈਣ ਨੂੰ ਥੋੜੀ ਧੀ ਨੂੰ ਥੋੜੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਉਹਨਨੇ ਤੁਸੀਂ ਭਾਈ ਰੋਜ਼ ਮਰੋਂਗੇ ਰੋਜ਼ ਮਰੋਂਗੇ ਵੀ ਇਹੋ ਜਿਹੀ ਪੱਤਰਕਾਰੀ ਦਾ ਕੀ ਫਾਇਦਾ ਹਨੀ ਹੁਣ ਕੁਐਸਚਨ ਪੁੱਛਾਂਗਾ ਮੇਰੇ ਤੇ ਕੁਝ ਵੀ ਹੋ ਜਾਵੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦੇ ਇੰਨੇ ਬੰਦੇ ਆਪ ਮੁਹਾਰੇ ਆਏ ਨੇ ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ ਨੇ ਕੋਈ ਬੰਦਾ ਕਿਸੇ ਨੂੰ ਜਿਮ ਚ ਬੁਲਾ ਲੈਂਦਾ ਮੁੰਡੇ ਨੂੰ ਠੀਕ ਆ ਕਿਸੇ ਬੰਦੇ ਨੂੰ ਕੁੜੀ ਨੂੰ ਜਿਮ ਚ ਬੁਲਾ ਲੈਂਦਾ ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ ਗੱਡੀਆਂ ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ ਉਹਦੀ ਵੀਡੀਓ ਬਣਾਵੇ ਫਿਰ ਪੈਸੇ ਲਵੇ ਇਹਨੂੰ ਸੇਠੀ ਕਿਉਂ ਕਹਿੰਦਾ ਲੱਗਦਾ ਅੱਜ ਤੱਕ ਕਿਸੇ ਦੀ ਜ਼ਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ ਪਹਿਲਾ ਬੰਦਾ ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ ਪਰ ਮੈਂ ਇਹਦੇ ਖਰਾਬ ਬੋਲਣੋਂ ਨਹੀਂ ਹਟੂੰਗਾ ਕਦੀ ਨਹੀਂ ਹਟੂੰਗਾ ਇਹਨੇ ਯਾਰ ਮਾਰ ਇਹਨੇ ਯਾਰ ਮਾਰ ਕੀਤੀ ਗੱਡੀ 'ਚ ਬਿਠਾ ਬਿਠਾ ਕੇ ਇਕੱਠੇ ਖਾਂਦੇ ਪੀਂਦੇ ਸੀ ਅਸੀਂ ਇਹਨੇ ਸੀਪੀ ਸਾਹਿਬ ਨੂੰ ਵੀਡੀਓ ਪਾਈਆ ਹਾਂ ਨਹੀਂ ਕੁਝ ਦਿਨ ਪਹਿਲਾਂ ਵੀ ਤ੍ਰਿੰਕਰ ਨੇ ਇੱਕ ਪਰਚਾ ਦਰਜ ਕਰਾਇਆ ਤੁਹਾਡੇ ਕੋਲ ਤੇ ਫੇਰ ਤੋਂ 10 ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਮੇਰੇ ਤੇ ਗਗਨ ਸਾਹਿਬ ਐਡਵੋਕੇਟ ਗਗਨ ਤੇ ਮਕੂਸਾਰ ਤੇ ਇਹਦੇ ਸਾਲੇ ਤੇ ਇਹਦੇ ਸਹਰੇ ਤੇ ਠੀਕ ਆ ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ ਸੀਏ 2 ਤੇ ਜਾਪ ਭਾਈ ਨੂੰ ਦੱਸਦਾ ਠੀਕ ਹੈ ਉਹ ਮੁੰਡਾ ਪਤਾ ਕੌਣ ਆ ਉਹ ਮੁੰਡਾ ਇੱਥੇ ਜੋੜੇ ਬ ਯਾਰ 20 ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ ਉਹਨੂੰ ਇਹਨੇ ਪਾਪਾ ਬਣਾਤਾ ਜਲੰਧਰ ਵਾਲਾ ਅਸੀਂ ਘਰ ਛੱਡ ਛੱਡ ਕੇ ਭੱਜਦੇ ਆ ਫਰੇਕ ਨੂੰ ਡਰ ਲੱਗਦਾ ਮੈਨੂੰ 5 ਦਿਨ ਹੋ ਗਏ ਭਾਈ ਮੇਰੇ ਕੋਲ 50 ਬੰਦਿਆਂ ਦਾ ਸਟਾਫ ਆ ਮੇਰੇ ਕੋਲ 100 ਪਰਿਵਾਰ ਆ ਜਿਨ੍ਹਾਂ ਨਾਲ ਮੈਂ ਰਲਦਾ ਪਰ ਇਹ ਬੰਦਾ ਮੁਰਦਾਬਾਦ ਰਹੂਗਾ ਤੇ ਜਨ ਆਖਰੀ ਸਾਰ ਰਹੂਗਾ ਨਾ ਤਾਂ ਵੀ ਇਹਦਾ ਵਿਰੋਧ ਕਰੂੰਗਾ ਅੱਜ ਤੱਕ ਦੇ ਲੋਕਾਂ ਨੂੰ ਬਾਦੂਆ ਨਹੀਂ ਦਿੱਤੀ ਅੱਜ ਤੱਕ ਦੇ ਲੋ ਜਿੰਨਾ ਹੋ ਸਕਿਆ ਜਦ ਆਪਣੇ ਪੈਰਾਂ ਤੇ ਸਟੈਂਡ ਕਰਿਆ ਲੋਕਾਂ ਦੀ ਹੈਲਪ ਹੀ ਕਰੀ ਆ ਆਪਣੇ ਇਲਾਕੇ ਦੀ ਆਪਣੇ ਪਰਿਵਾਰ ਦੀ ਸਾਰਿਆਂ ਦੀ ਹੈਲਪ ਕਰੀ ਆ ਕੱਲਾ ਬੰਦਾ ਇਹ ਆ ਜਿਹਨੂੰ ਅੱਜ ਤੱਕ ਮੈਂ ਬਾਦੂਆ ਦਿੱਤੀ ਆ ਇਹਨੇ ਮੇਰਾ ਪਰਿਵਾਰ ਖਰਾਇਆ ਕਰਤਾ ਇਹਨੇ ਕੁੜੀਆਂ ਰੱਖ ਕੇ ਜਿੰਮ ਚ ਭੇਜ-ਭੇਜ ਕੇ ਨਵੇਂ ਮੁੰਡੇ ਜਿਨ੍ਹਾਂ ਦੇ ਪਿਓਾਂ ਕੋਲ ਪ੍ਰਾਪਰਟੀਆਂ ਨੇ ਉਹਨਾਂ ਤੇ ਪਰਚੇ ਦਰਜ ਕਰਵਾਏ ਇਹਦਾ ਇਹਦਾ ਇਤਿਹਾਸ ਕੱਢ ਕੇ ਦੇਖੋ ਵੀ ਇਹਨੇ ਕਿੰਨੀਆਂ ਦਰਖਾਸਤਾਂ ਦਿੱਤੀਆਂ ਇਹਨੇ ਕੁੜੀਆਂ ਰੱਖੀਆਂ ਹੋਈਆਂ ਨੇ ਕੁੜੀਆਂ ਉਹਨਾਂ ਨੂੰ ਭੇਜਦਾ ਉਹਨਾਂ ਨੂੰ ਫਨੀ ਟਰੈਪ ਚ ਮਸਾਉਂਦਾ ਪਰ ਉਹਨਾਂ ਤੋਂ ਪੈਸੇ ਮੰਗਦਾ ਸਭ ਤੋਂ ਗੰਦਾ ਵਰਦ ਦੁਨੀਆ ਦਾ ਬਣਿਆ ਆ ਉਹ ਇਹਨੇ ਵਕੀਲ ਸਾਹਿਬ ਦੀ ਮਾਲ ਹੀ ਯੂਜ਼ ਕੀਤਾ ਤੇ ਲੱਗਦਾ ਨਹੀਂ ਕਿਸੇ ਪਰਿਵਾਰਕ ਨੂੰ ਪਰਿਵਾਰਕ ਨਹੀਂ ਕਰਨਾ ਚਾਹੀਦਾ ਤੁਸੀ ਮੇਰਾ ਨਹੀਂ ਪਤਾ ਮੇਰਾ ਤੁਹਾਨੂੰ ਪਤਾ ਮੇਰੀ ਜਨਾਨੀ ਮੇਰੇ ਖਿਲਾਫ ਕਰਤੀ ਸਾਲੇ ਨੇ 11 ਸਾਲ ਬਾਅਦ ਮੇਰੇ ਬੱਚੇ ਲਗ ਲਗ ਕਰਤੇ ਅਸੀਂ 4 ਮਹੀਨੇ ਬਾਅਦ ਮੁੰਡੇ ਦਾ ਮੂੰਹ ਦੇਖਿਆ ਜਿਹੜਾ ਬੰਦੇ ਤੇ ਬੀਤ ਉਦੀ ਹੁੰਦੀ ਆ ਨਾ ਉਹਨੂੰ ਪਤਾ ਲੱਗਦਾ ਅੱਜ ਤੱਕ ਮੈਂ ਕਿਸੇ ਨੂੰ ਬਾਦੂਆ ਨਹੀਂ ਦਿੱਤੀ ਬਾਬਾ ਦੀਪ ਸਿੰਘ ਇਹਦਾ ਨਹੀਂ ਬਾਬਾ ਦੀਪ ਸਿੰਘ ਸਾਡਾ ਵੀ ਆ ਬਾਬਾ ਦੀਪ ਸਿੰਘ ਉਹਨਾਂ ਦਾ ਜਿਹੜੇ ਕਿਰਤ ਕਰਦੇ ਆ ਜਿਹੜੇ ਕਾਨੂੰਨ 'ਚ ਵਿਸ਼ਵਾਸ ਰੱਖਦੇ ਆ ਬਾਬਾ ਦੀ ਉਹਨਾਂ ਦਾ ਜਿਹੜੇ ਲੋਕਾਂ ਦੀ ਬਾਹਾਂ ਫੜਦੇ ਆ ਜੇ ਚਾਰ ਛਿੱਲੜ ਜੇਬ ਚ ਹੋਣ ਅੱਜ ਤੂੰ ਹੀ ਸਾਰੀ ਪ੍ਰੈਸ ਕਾਨਫਰੰਸ ਖੜੀ ਆ ਪੁਲਿਸ ਖੜੀ ਆ ਕੋਈ ਇੱਕ ਕਹਦੇ ਹਣੀ ਨੇ ਅੱਜ ਤੱਕ ਕਿਸੇ ਨੂੰ ਸਾੜਾ ਵਰਡ ਵੀ ਯੂਜ਼ ਨਹੀਂ ਕੀਤਾ ਲੱਗਦਾ ਇਨਸਾਫ ਮਿਲਿਆ ਅੱਜ ਇਹ ਸਾਹਿਬ ਇੰਨੇ ਖੁਸ਼ ਆ ਮੈਂ ਕਹਿੰਦਾ ਪਟਾਕੇ ਚਲਾਉਂਗਾ ਸ਼ਾਮ ਨੂੰ ਜਾ ਕੇ ਜੋ ਹੁੰਦਾ ਕਰ ਲਵੇ ਅੱਜ ਪਟਾਕੇ ਚਲਾਉਂਗਾ ਜਾ ਕੇ ਮੈਂ ਹਮੇਸ਼ਾ ਕੋਈ ਬੰਦਾ ਕਹਿੰਦਾ ਹੁੰਦਾ ਸੱਚਾਈ ਦੀ ਜਿੱਤ ਅੱਜ ਪਹਿਲੀ ਵਾਰੀ ਸੱਚਾਈ ਦੀ ਜਿੱਤ ਹੋਈ ਹੈ ਪ੍ਰਮਾਤਮਾ ਨੇ ਇਨਸਾਫ ਕੀਤਾ ਉਸ ਬੰਦੇ ਨੂੰ ਸਜ਼ਾ ਦਿੱਤੀ ਹੈ ਜਿਹੜਾ ਅਕਸਰ ਮਾਵਾਂ ਭੈਣਾਂ ਧੀਆਂ ਨੂੰ ਗਲਤ ਬੋਲਦਾ ਹੈ ਲੋਕਾਂ ਦੀਆਂ ਮਾਵਾ ਪੈਣਾ ਸਿਆਣੇ ਕਹਿੰਦੇ ਹੁੰਦੇ ਆ ਸਾਂਝੀਆਂ ਹੁੰਦੀਆਂ ਮਾਵਾ ਪੈਣਾ ਸਾਂਝੀਆਂ ਹੁੰਦੀਆਂ ਮਰ ਤੋਂ ਹੁੰਦਾ ਨਾ ਬੰਦਿਆਂ ਨਾਲ ਹੀ ਲੜਾਈ ਲੜਦਾ ਇਹਨੂੰ ਬੰਦਿਆਂ ਨਾਲ ਹੀ ਅੱਜ ਤੱਕ ਲੜਣੀ ਹੀ ਨਹੀਂ ਆਈ ਇਹ ਹਮੇਸ਼ਾ ਟਾਰਗੇਟ ਕਰਦਾ ਸੀ ਕਿਸੇ ਦੀ ਧੀ ਨੂੰ ਕਿਸੇ ਦੀ ਭੈਣ ਨੂੰ ਕਿਸੇ ਦੀ ਮਾਂ ਨੂੰ ਅੱਜ ਤੁਸੀਂ ਕੋਟਾਂ ਦੇ ਬਾਹਰ ਜਿਹੜਾ ਇਕੱਠ ਦੇਖ ਰਹੇ ਹੋ ਨਾ ਇਹ ਕੋਈ ਇਕੱਠ ਕਿਸੇ ਨੇ ਕਿਸੇ ਨੂੰ ਫੋਨ ਕਰਕੇ ਨਹੀਂ ਬੁਲਾਇਆ ਇਹ ਉਹ ਲੋਕ ਆਪਣੇ ਆਪ ਆਏ ਆ ਜਿਨ੍ਹਾਂ ਦੇ ਮਾਵਾ ਨੂੰ ਧੀਆਂ ਨੂੰ ਭੈਣਾਂ ਨੂੰ ਉਹਨੇ ਅੱਜ ਤੱਕ ਗਲਤ ਬੁਲਾਇਆ ਪਰ ਕੋਰਟ ਨੇ ਇਨਸਾਫ ਕੀਤਾ ਇੱਕ ਦਿਨ ਦਾ ਪੁਲਿਸ ਰਿਮਾਂਡ ਦਿੱਤਾ ਔਰ ਬਾਕੀ ਗੱਲ ਉਹਦੀ ਤੁਹਾਨੂੰ ਬਿਲਕੁਲ ਦੱਸਾਂ ਸਰ ਇਹ ਇੱਕ ਪੁਰਾਣਾ ਮਾਮਲਾ ਹੈ ਜਿਹੜਾ ਦੱਸਿਆ ਜਾ ਰਿਹਾ ਕਿੰਨਾ ਪੁਰਾਣਾ ਮਾਮਲਾ ਹੈ ਮਾਮਲਾ ਇਹ 2022 ਦਾ ਜੀ 2022 ਦੇ ਵਿੱਚ ਜਿਵੇਂ ਦੀ ਇਹਦੀ ਆਦਤ ਹੈ ਇਹਨੇ ਮੇਰੇ ਬਾਰੇ ਵੀ ਬੋਲਿਆ ਸੀਗਾ ਉਹ 2022 ਦਾ ਮੁਕਦਮਾ ਇੰਸਪੈਕਟਰ ਜਤਿੰਦਰ ਸਾਈਬਰ ਕ੍ਰਾਈਮ ਇਹਦਾ ਦੋਸਤ ਉਹਨੇ ਕੈਨਸਲ ਕੀਤਾ ਸੀ ਉਹਦੀ ਮੈਂ ਕੰਪਲੇਂਟ ਵੀ ਕੀਤੀ ਹੋਈ ਹੈ ਉਹਦੇ ਖਿਲਾਫ ਹਾਈ ਕੋਰਟ ਰਿਟ ਵੀ ਲਾਈ ਹੋਈ ਹੈ ਉਸ ਤੋਂ ਬਾਅਦ ਉਹੀ ਮਾਮਲਾ ਦੁਆਰਾ ਪੂਸ ਨੇ ਇਨਵੈਸਟੀਗੇਟ ਕਰਕੇ ਮੁਕਦਮੇ ਦੇ ਤੇ ਸਟੈਂਡ ਕੀਤਾ ਔਰ ਇਹਦੇ ਵਿੱਚ ਕੋਈ ਅਧੀ ਅਰੈਸਟ ਨਹੀਂ